ਗੁਰਮੁਖ ਪਿਆਰਿਓ, ਗੱਡੀ ਪੈਂਚਰ ਹੋ ਗਈ ਰਸਤੇ 'ਚ ਤੇ ਅਮਰੀਕ ਸਿੰਘ ਕਹਿੰਦਾ ਵੀ। ਸੋ ਗੁਰਮੁਖ ਪਿਆਰਿਓ, ਵਾਸ਼ਰੂਮ ਰੁਕੇ ਸੀ ਕਰਨ ਵਾਸਤੇ ਪੰਪ ਤੇ।
ਆ ਆਪਾਂ ਆਪਣੇ ਆਪਣੇ
ਦੇਖੋ ਗੁਰਬਾਣੀ ਦੇ ਸ਼ਬਦ ਚੱਲ ਰਹੇ ਆ, ਬਹੁਤ ਸੋਹਣੇ ਲੱਗਣੇ ਚਾਹੀਦੇ ਆ ਦਿਨ ਚੜ੍ਹਦੇ ਨਾਲ ਗੁਰਬਾਣੀ ਦੇ ਸ਼ਬਦ। ਇਹਦੇ ਨਾਲ ਵਾਤਾਵਰਨ ਸਹੀ ਰਹਿੰਦਾ, ਮਾਹੌਲ ਸਹੀ ਰਹਿੰਦਾ। ਸੋ ਇੱਥੇ ਰੁਕੇ ਸੀ, ਆਪਣੀ ਗੱਡੀ ਖੜੀ ਹੈ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਅੱਜ ਦਾ ਵਲੌਗ ਸ਼ੁਰੂ ਕਰਦੇ ਹਾਂ। ਅੱਜ ਪ੍ਰੋਗਰਾਮ ਹੈ ਰਾਵਲਾ ਮੰਡੀ, ਇੱਥੋਂ ਇੱਕ ਸੌ ਸੱਠ ਕਿਲੋਮੀਟਰ ਦੂਰ। ਸੋ ਜਾ ਰਹੇ ਹਾਂ। ਸਾਡੇ ਗੁਰਮੁਖ ਪਿਆਰੇ ਸਿੰਘ ਪਹੁੰਚ ਗਏ ਆ, ਗੋਰੀ ਸਿੰਘ ਇੱਧਰ, ਅਮਰੀਕ ਸਿੰਘ ਆਪਦਾ ਸੁੰਦਰ ਚਿਹਰਾ ਨਹੀਂ ਦਿਖਾਉਂਦਾ ਏ। ਅਮਰੀਕ ਸਿੰਘ, ਗੋਰੀ ਸਿੰਘ, ਸੱਤਾ ਸਿੰਘ ਕਰਦੇ ਆ।
ਬਾਬਾ ਜੀ ਸੀਟ ਗਾਂਹ ਕਰਿਓ।
ਸੋ ਚੱਲਦੇ ਆ, ਅੱਜ ਤੁਹਾਨੂੰ ਦਿਖਾਉਂਦੇ ਆ ਸਾਰਾ ਕੁਝ, ਕਿੱਥੇ ਕਿੱਥੇ ਜਾਵਾਂਗੇ, ਸਾਰੇ ਤੁਹਾਨੂੰ ਦਰਸ਼ਨ ਕਰਾਉਂਦੇ ਆ। ਬਣੇ ਰਹੋ ਸਾਡੇ ਨਾਲ। ਚੈਨਲ ਤੇ ਨਵੇਂ ਤਾਂ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਚੱਲਦੇ ਆ ਜੀ, ਤੁਰਨ ਲੱਗੇ ਆ। ਗੁਰਮੁਖ ਪਿਆਰਿਓ, ਰਸਾ ਨਗਰ ਪਹੁੰਚਣ ਵਾਲੇ ਆ। ਮੌਸਮ ਬਹੁਤ ਸੋਹਣਾ ਹੋ ਗਿਆ, ਬੱਦਲ ਬੱਦਲ ਹੋਏ ਪਏ ਚਾਰ ਚੁਫੇਰੇ। ਮੌਸਮ ਬਹੁਤ ਸੋਹਣਾ, ਸੂਰਜ ਹੈ ਨਹੀਂ ਅੱਜ, ਲੁਕ ਗਿਆ, ਲੁਕ ਗਿਆ। ਅੱਜ ਤਾਂ ਦਿਖਾਊਂਗਾ ਤੈਨੂੰ।
ਥੱਲੇ ਤੇ ਹੀ ਲਾਈ ਰੱਖਣਾ।
ਨਾ ਨਾ, ਉਹਦੇ ਵਾਲੀ ਵੀਡੀਓ ਚ ਆਇਆ ਇਹ। ਇਹ ਸਾਡਾ ਸਿੰਘ ਬਾਈ, ਅਮਰੀਕ ਸਿੰਘ ਬਾਈ ਲੁਕਦਾ ਰਹਿੰਦਾ, ਪਤਾ ਨਹੀਂ ਕੈਮਰੇ ਤੋਂ ਸੰਗ ਲੱਗਦੀ ਇਹਨੂੰ। ਆ ਗਿਆ, ਦਰਸ਼ਨ ਕਰ ਲਓ, ਵੱਡਿਆਂ ਭਾਗਾਂ ਵਾਲੇ ਹੋ ਜਾਓਗੇ। ਇੱਧਰ ਸ਼ਹਿਰ ਆ ਗਿਆ ਗੈਸ ਸਿੰਘਪੁਰ। ਸੋ ਗੁਰਮੁਖ ਪਿਆਰਿਓ, ਬਾਰਿਸ਼ ਚਾਲੂ ਹੋ ਗਈ ਹੈ, ਮੀਂਹ ਆ ਗਿਆ ਥੋੜਾ ਥੋੜਾ, ਇੱਥੇ ਪੈ ਕੇ ਹਟਿਆ, ਮੀਂਹ ਪੈ ਕੇ ਹਟਿਆ, ਬਾਕੀ ਚਾਲੂ ਹੋ ਗਿਆ।
ਪਤਾ ਨਹੀਂ ਮੇਰੇ ਕੋਲ ਤਾਂ ਫੋਨ ਆਇਆ ਕਿੱਥੇ ਆ ਤੂੰ? ਚੱਲ ਠੀਕ ਆ ਫਿਰ।
ਸੋ ਗੁਰਮੁਖ ਪਿਆਰਿਓ, ਉਧਰੋਂ ਬਾਰਿਸ਼ ਹੋ ਰਹੀ ਹੈ
ਸਿੰਘ ਪਿੰਡੇ ਵਾਲੇ।
ਤੇ ਉਧਰੋਂ ਬਾਬਾ ਦੀਪ ਸਿੰਘ ਜੀ ਦਾ ਗੁਰਦੁਆਰਾ ਸਾਹਿਬ ਆ ਗਿਆ। ਲੈ ਸੱਤੇ ਬਣਾ ਵੀਡੀਓ ਉੱਥੋਂ ਦਾ ਗੁਰਦੁਆਰਾ। ਸੋ ਪਿਆਰਿਓ, ਮੀਂਹ ਬਹੁਤ ਤੇਜ਼ ਆ ਗਿਆ।
ਦੋ ਕਿਲੋਮੀਟਰ ਪਿੱਛੇ ਮੀਂਹ ਪਈ ਜਾਂਦਾ, ਇੱਥੇ ਸੁੱਕਾ ਪਿਆ ਜਮਾਂ। ਆ ਹੀ ਜਾਂਦਾ, ਹੁਣ ਆਇਆ, ਹੁਣ ਲੱਗਿਆ। ਇੱਥੇ ਜਮਾਂ ਹੀ ਸੁੱਕਾ ਪਿਆ ਉਥੇ। ਸੋ ਗੁਰਮੁਖ ਪਿਆਰਿਓ, ਵਾਸ਼ਰੂਮ ਰੁਕੇ ਸੀ ਕਰਨ ਵਾਸਤੇ ਪੰਪ ਤੇ।
ਆਪਣੇ
ਦੇਖੋ ਗੁਰਬਾਣੀ ਦੇ ਸ਼ਬਦ ਚੱਲ ਰਹੇ ਆ, ਬਹੁਤ ਸੋਹਣੇ ਲੱਗਣੇ ਚਾਹੀਦੇ ਆ ਦਿਨ ਚੜ੍ਹਦੇ ਨਾਲ ਗੁਰਬਾਣੀ ਦੇ ਸ਼ਬਦ। ਇਹਦੇ ਨਾਲ ਵਾਤਾਵਰਨ ਸਹੀ ਰਹਿੰਦਾ, ਮਾਹੌਲ ਸਹੀ ਰਹਿੰਦਾ। ਸੋ ਇੱਥੇ ਰੁਕੇ ਸੀ, ਆਪਣੀ ਗੱਡੀ ਖੜੀ ਹੈ ਤੇ ਤੇਲ ਪੰਪ ਹੈ। ਬਾਥਰੂਮ ਕਰਨ ਵਾਸਤੇ ਰੁਕੇ ਸੀ। ਗੁਰਬਾਣੀ ਦੇ ਸ਼ਬਦ ਚੱਲ ਰਹੇ ਆ।
ਇਹ ਕਾਹਦੇ ਲਈ ਹੁੰਦਾ, ਕਾਹਦੇ ਲਈ
ਸਾਹਿਬਜ਼ਾਦਾ ਅਜੀਤ ਸਿੰਘ ਜੀ, ਹਾਂ ਵਾਹ ਜੀ ਵਾਹ, ਵੱਡੇ ਸਾਹਿਬਜ਼ਾਦਿਆਂ ਦੇ ਨਾਮ ਤੇ ਪੈਟਰੋਲ ਪੰਪ ਬਣਿਆ ਬਈ। ਰੈਸਾ ਨਗਰ ਤੋਂ ਅਨੂਪਗੜ੍ਹ ਰੋਡ ਤੇ ਹੈ
ਕਹਿਣ ਦਾ ਵੀ ਪਤਾ
ਸਾਹਿਬਜ਼ਾਦਾ ਅਜੀਤ ਸਿੰਘ ਜੀ ਫਿਲਿੰਗ ਸਟੇਸ਼ਨ।
ਕੋਈ ਦਿੱਕਤ ਪਰੇਸ਼ਾਨੀ
ਚਲੋ ਆ ਜਾਓ, ਆ ਜਾਓ, ਚਲੀਏ ਹੋਏ। ਗੁਰਮੁਖ ਪਿਆਰਿਓ, ਪੈਟਰੋਲ ਪੰਪ ਤੇ ਡਰਾਈਵਰ ਚੇਂਜ ਹੋ ਗਿਆ ਸਾਡਾ, ਸੱਤਾ ਸਿੰਘ ਆ ਗਿਆ ਜੀ। ਵਧੀਆ, ਹੁਣ ਸੌ ਕਿਲੋਮੀਟਰ ਆ ਗਏ ਹੋਗੇ ਆਪਾਂ। ਸੌ ਕਿਲੋਮੀਟਰ ਮੈਂ ਚਲਾ ਲਈ, ਹੁਣ ਅੱਗੇ ਸੱਠ ਕਿਲੋਮੀਟਰ ਰਹਿ ਗਿਆ, ਸੱਤਾ ਚਲਾ ਲੂਗਾ। ਸਫ਼ਰ ਵਧੀਆ ਨਿਬੜ ਜਾਣਾ, ਉਸ ਤੋਂ ਬਾਅਦ ਦੀਵਾਨ ਕਰਕੇ ਵਾਪਸੀ ਘਰਾਂ ਨੂੰ। ਸੋ ਗੁਰਮੁਖ ਪਿਆਰਿਓ, ਰਸਤੇ ਵਿੱਚ ਯਾਤਰੂ ਜਾ ਰਹੇ ਆ ਹਨੂਮਾਨ ਦਾ ਦੁੰਬਾ ਲੈ ਕੇ, ਗਧਾ ਕਹਿੰਦੇ ਉਹਨੂੰ, ਗਧਾ ਗਧਾ ਲੈ ਕੇ ਜਾ ਰਹੇ ਆ, ਟਰੱਕ ਤੇ ਲੱਦੀ ਹੋਈ ਹੈ ਬਹੁਤ ਵੱਡੀ।
ਭਗਵਾਨ ਦਾ ਗਲਾ
ਵੀਡੀਓ ਤਾਂ ਬਣਾਈ ਸੀ ਪਰ ਗੱਡੀ ਤੇਜ਼ ਸੀ, ਬਣੀ ਨਹੀਂ ਵਧੀਆ। ਸ਼ਰਧਾ ਵਾਲਿਆਂ ਦੀ ਸ਼ਰਧਾ ਕਿ ਨਹੀਂ, ਜਿੱਥੇ ਕੋਈ ਸ਼ਰਧਾ ਰੱਖਦਾ, ਮਾੜਾ ਕੋਈ ਨਹੀਂ ਵੀ, ਸਾਰੇ ਚੰਗੇ ਆ, ਸਾਰੇ ਵਧੀਆ।
ਜੈ ਬਾਬੇ ਦੀ ਪੁੱਤ।
ਗੁਰਮੁਖ ਪਿਆਰਿਓ, ਗੱਡੀ ਪੈਂਚਰ ਹੋ ਗਈ ਰਸਤੇ 'ਚ ਤੇ ਆ ਗੁਰਮੁਖ ਪਿਆਰੇ ਮਿਲੇ, ਕਹਿੰਦੇ ਖੋਲ ਕੇ ਦਿੰਨੇ ਟਾਇਰ।
ਕਰਾ ਦਿੰਦੇ ਹੈ।
ਕੀ ਨਾਮ ਆ ਤੁਹਾਡਾ?
ਮੇਰਾ ਨਾਮ ਕੁਲਵਿੰਦਰ ਸਿੰਘ।
ਕੁਲਵਿੰਦਰ ਸਿੰਘ ਜੀ। ਕਿਹੜਾ ਨਗਰ ਹੈ ਜੀ?
ਆਈ ਨਹੀਂ ਪਕੜ।
ਅਨੂਪਗੜ੍ਹ ਤੋਂ। ਬਹੁਤ ਗੁਰਮੁਖ ਪਿਆਰੇ ਜੀ।
ਯਾਰ ਆਏ ਪਰਲੇ ਪਾਸੇ ਰੱਖ ਕੇ ਜਾਣਾ।
ਐਵੇਂ ਰੱਖ ਕੇ ਜਾਣਾ ਟਾਇਰ, ਪੈਂਚਰ ਨਹੀਂ ਲਵਾਉਣਾ ਆਪਾਂ। ਅਮਰੀਕ ਸਿੰਘ ਕੁਝ ਕਹਿ ਰਿਹਾ, ਬਹੁਤ ਦਿਨਾਂ ਬਾਅਦ ਬੋਲਿਆ ਇਧਰ ਮੁਕਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰਮੁਖ ਪਿਆਰਿਓ, ਦੀਵਾਨ ਦੀ ਸਮਾਪਤੀ ਹੋ ਗਈ ਹੈ। ਬਹੁਤ ਵਧੀਆ ਹੋਇਆ ਦੀਵਾਨ। ਹੁਣ ਚੱਲ ਪਏ ਘਰ ਨੂੰ। ਇੱਕ ਸੌ ਸੱਠ ਕਿਲੋਮੀਟਰ ਸਫ਼ਰ ਹੈ ਉਹ ਤੈਅ ਕਰਨਾ।
ਮੈਂ ਯਾਰ ਤਿਆਰ ਆ।
ਸਾਰੇ ਸਿੰਘ ਸਫ਼ਰ ਤਿਆਰ ਕਰ ਸਫ਼ਰ ਕਰਨ ਨੂੰ ਤਿਆਰ ਹੈ ਤੇ ਬੈਠੇ ਆ।
ਤਿਆਰ ਹੈ, ਤਿਆਰ ਹੈ।
ਅਮਰੀਕ ਸਿੰਘ ਫਿਰ ਮੂੰਹ ਲੁਕੋ ਲਿਆ, ਚਲੋ ਲੁਕੇ ਰਹਿਣ ਦੇ ਉਹਨੂੰ। ਤੇ ਆਪਾਂ ਤੁਰ ਪਏ ਹੁਣ, ਗਰਮੀ ਕਾਫੀ ਹੈ, ਏਸੀ ਚੱਲ ਰਿਹਾ ਹੈ। ਸਾਰੀ ਡਿਟੇਲ ਤੁਹਾਨੂੰ ਦੇਤੀ ਹੈ, ਬਾਕੀ ਘਰ ਜਾ ਕੇ ਮਿਲਦੇ ਆ। ਸਤਿ ਸ਼੍ਰੀ ਅਕਾਲ।
ਗੱਡੀ ਇੱਕ ਪਾਸੇ ਕੱਚੀ।
ਸੋ ਗੁਰਮੁਖ ਪਿਆਰਿਓ, ਦੀਵਾਨ ਤੋਂ ਵਾਪਸ ਆ ਰਹੇ ਸੀ। ਆ ਦੇਖੋ ਬਾਬੇ ਦੇ ਜਾਂਦੇ ਆ, ਕਿਹੜੇ ਬਾਬੇ ਰਾਮਦੇਵ ਦੇ ਆ, ਬਾਬਾ ਰਾਮਦੇਵ ਜੀ ਤੇ ਜਾ ਰਹੇ ਆ।
ਰਾਮਦੇਵ ਦੀ ਯਾਤਰਾ।
ਤੇ ਦੇਖੋ ਕਿੱਡੀ ਧਜਾ ਲੈ ਕੇ ਜਾ ਰਹੇ ਆ, ਝੰਡਾ। ਸਾਰੀ ਸੜਕ ਹੀ ਰੋਕ ਰੱਖੀ ਬੇਲੀਆਂ ਨੇ।
ਇਹਨਾਂ ਵਰਗੇ ਤਾਂ ਬਾਬੇ।
ਚੱਲ ਉਹ ਉਹ ਬਾਬਾ ਜੀ ਪਾਸੇ ਪਾਸੇ।
ਲੰਗਰ ਚੱਲ ਰਿਹਾ ਇੱਧਰ, ਜੇ ਕਿਸੇ ਨੇ ਛਕਣਾ ਤਾਂ ਕਹੋ ਭਾਈ ਇੱਥੇ ਲੰਗਰ
ਆ ਕਿੱਡੀਆਂ ਪਈਆਂ ਦਜਾ।
ਸੋ ਪਿਆਰਿਓ, ਨੂਬਗੜ੍ਹ ਕ੍ਰਾਸ ਕਰ ਗਏ ਆ ਜੀ ਤੇ ਘੰਟਾ ਹੋ ਗਿਆ ਸੱਤਿਆ ਤੁਰਿਆਂ ਨੂੰ, ਘੰਟਾ ਹੋ ਗਿਆ ਤੁਰਿਆਂ ਨੂੰ।
ਹਾਂ।
ਇੱਕ ਵਿਚਾਰਿਆਂ ਦੀ ਗੱਡੀ ਆ।
ਵਧੀਆ ਜਾ ਰਹੇ ਆ। ਅਮਰੀਕ ਸੌਂ ਗਿਆ ਬਈ, ਵਿਸ਼ਵਜੀਤ ਜਾਗਦਾ ਬੈਠਾ। ਵਿਸ਼ਵਜੀਤ ਕਹਿੰਦਾ ਮੈਂ ਸਮਿਤੀ ਤੋਂ ਕੁਝ ਖਾਣਾ ਬਾਬੇ ਰਾਮਦੇਵ ਵਾਲਿਆਂ ਤੋਂ। ਇਹਨੂੰ ਹੁਣ ਖਵਾਉਂਦੇ ਆ ਕਿਤੇ ਸਮੋਸੇ ਸਮੋਸੇ
ਅੱਗੇ ਬਰਗਰ ਲਾਏਗਾ, ਬਰਗਰ ਲਾਏ।
ਬਰਗਰ ਖਵਾ ਦਿੰਦੇ ਆ ਨਾ,
ਨਹੀਂ, ਦੁਕਾਨ ਮੁੱਲ ਨਹੀਂ ਖਾਣਾ, ਬਾਬੇ ਦਾ ਪ੍ਰਸ਼ਾਦ।
ਬਾਬੇ ਦਾ ਖਾਵਾਂਗੇ ਬਾਬੇ, ਬਿਲਕੁਲ ਬਿਲਕੁਲ ਬਾਬੇ ਦਾ।
ਨਹੀਂ ਨਹੀਂ, ਉੱਥੇ ਬਾਬੇ ਦਾ ਪ੍ਰਸ਼ਾਦ ਹੀ ਤੈਨੂੰ ਖਵਾਵਾਂਗੇ ਪਾਂਡੇ ਕਲੋਨੀ ਕੋਲੇ।
ਸੋ ਗੁਰਮੁਖ ਪਿਆਰਿਓ, ਘਰੇ ਪਹੁੰਚ ਗਏ ਆ। ਬਹੁਤ ਸਫ਼ਰ ਕੀਤਾ ਅੱਜ, ਤਿੰਨ ਸੌ ਵੀਹ ਕਿਲੋਮੀਟਰ ਗੱਡੀ ਚਲਾਈ ਹੈ ਜੀ, ਤਿੰਨ ਸੌ ਵੀਹ ਕਿਲੋਮੀਟਰ। ਉੱਥੇ ਜਾ ਕੇ ਦੀਵਾਨ ਕੀਤਾ ਦੋ ਘੰਟੇ, ਥੱਕ ਗਏ ਅੱਜ। ਸਮਰ ਹੁਣ ਸਾਜ਼ ਕੱਢ ਰਿਹਾ। ਅੱਜ ਸਮਰ ਨਹੀਂ ਗਿਆ ਨਾਲ, ਇਹ ਸਕੂਲ ਗਿਆ ਸੀ ਤਾਂ ਇਹਨੂੰ ਨਾਲ ਨਹੀਂ ਲੈ ਗਏ। ਸੋ ਗੁਰਮੁਖ ਪਿਆਰਿਓ, ਅੱਜ ਦਾ ਵਲੋਗ ਇੱਥੇ ਸਮਾਪਤ ਕਰਦੇ ਹਾਂ। ਉਮੀਦ ਕਰਦੇ ਹਾਂ ਕਿ ਅੱਜ ਦਾ ਵਲੋਗ ਤੁਹਾਨੂੰ ਬਹੁਤ ਵਧੀਆ ਲੱਗਿਆ ਹੋਵੇਗਾ। ਅੱਜ ਅਸੀਂ ਗਏ ਸੀ ਰਾਵਲਾ ਮੰਡੀ ਦੀਵਾਨ ਕਰਨ, ਉੱਥੋਂ ਦਾ ਵਲੋਗ ਸਾਰਾ ਬਣਾਇਆ, ਆਪ ਸੰਗਤਾਂ ਨੇ ਦੇਖਿਆ। ਸੋ ਗੱਡੀ ਵੀ ਪੈਂਚਰ ਹੋ ਗਈ ਸੀ ਰਾਹ 'ਚ, ਤੇ ਇੱਕ ਗੁਰਮੁਖ ਪਿਆਰੇ ਮਿਲੇ, ਉਹਨਾਂ ਨੇ ਬਹੁਤ ਸਾਡੀ ਹੈਲਪ ਕੀਤੀ, ਸੇਵਾ ਕੀਤੀ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਸੋ ਅੱਜ ਦਾ ਵਲੋਗ ਤੁਹਾਨੂੰ ਕਿਵੇਂ ਲੱਗਿਆ, ਲਾਈਕ ਤੇ ਕਮੈਂਟ ਕਰਕੇ ਜਰੂਰ ਦੱਸਿਓ। ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਜਰੂਰ ਕਰਿਓ। ਅੱਜ ਜਿਹੜਾ ਹੈ ਬੜਾ ਸਫ਼ਰ ਕੀਤਾ, ਥੱਕ ਗਏ, ਹੁਣ ਰੈਸਟ ਕਰਾਂਗੇ। ਕੱਲ੍ਹ ਨੂੰ ਫਿਰ ਮਿਲਦੇ ਹਾਂ ਨਵੇਂ ਵਲੋਗ ਵਿੱਚ, ਤਦ ਤੱਕ ਲਈ ਰੱਬ ਰਾਖਾ, ਆਪਣਾ ਤੇ ਆਪਣਿਆਂ ਦਾ ਖਿਆਲ ਰੱਖੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।